ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ, ਗੁਰਮਤਿ ਅਤੇ ਵਿਗਿਆਨ। ਵਿਗਿਆਨ ਭਾਵ ਸਾਇੰਸ। ਗੁਰਬਾਣੀ ਦੀ ਕੀ ਸਿਧਾਂਤ ਕੀ ਫਿਲਾਸਫੀ ਹੈ ਤੇ ਸਾਇੰਸ ਦੀ ਕੀ ਫਿਲਾਸਫੀ ਹੈ, ਕਿਉਂਕਿ ਅੱਜ ਦੇ ਯੁੱਗ ਵਿੱਚ ਬਹੁਤ ਸਾਰੇ ਪੜ੍ਹੇ ਲਿਖੇ ਲੋਕ ਜਿਹੜੇ ਜ਼ਿਆਦਾ ਡਿਗਰੀਆਂ ਪੜ੍ਹ ਗਏ ਨਾ, ਉਹ ਗੁਰਮਤਿ ਨਾਲੋਂ ਸਾਇੰਸ ਨੂੰ ਜ਼ਿਆਦਾ ਇੰਪੋਰਟੈਂਸ ਦੇ ਰਹੇ ਨੇ, ਸਾਇੰਸ ਨੂੰ ਜ਼ਿਆਦਾ ਅਹਿਮੀਅਤ ਦੇ ਰਹੇ ਨੇ। ਦੇਖੋ ਜੀ, ਸਾਇੰਸ ਨੇ ਇਹ ਕੀਤਾ, ਸਾਇੰਸ ਨੇ ਉਹ ਕੀਤਾ। ਪਰ ਅੱਜ ਤੱਕ ਮੈਨੂੰ ਕਿਸੇ ਐਸੇ ਸਾਇੰਸੀ ਤਜਰਬੇ, ਜਿਹੜੇ ਸਾਇੰਸਦਾਨਾਂ ਨੇ ਕਈ ਕਈ ਸਾਲ ਬੜੀਆਂ ਬੜੀਆਂ ਲੈਬੋਰੇਟਰੀਆਂ ਵਿੱਚ, ਉਹਨਾਂ ਕੋਲ ਬੜੇ ਬੜੇ ਆਲੇ ਨੇ, ਉਪਕਰਨ ਨੇ, ਜਿਨ੍ਹਾਂ ਰਾਹੀਂ ਉਹ ਕੋਈ ਇੱਕ ਚੀਜ਼ ਪ੍ਰੂਵ ਕਰਦੇ ਨੇ ਕਈ ਕਈ ਸਾਲ ਲਗਾ ਕੇ, ਤੇ ਉਹਨਾਂ ਨੂੰ ਉਹਨਾਂ ਚੋਂ ਕਿਸੇ ਵੀ ਸਾਇੰਸ ਦੀ ਕਾਢ ਨੂੰ ਗੁਰਮਤਿ ਕਿਤੇ ਵੀ ਕੰਡਮ ਨਹੀਂ ਕਰਦੀ ਮੈਂ ਵੇਖੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕਿਤੇ ਵਿੱਚ ਕਿਤੇ ਵੀ ਕਿਸੇ ਐਸੀ ਸਾਇੰਸੀ ਕਾਢ ਨੂੰ ਜਿਹੜੀ ਸੰਸਾਰ ਲਈ ਉਪਲਬਧੀ ਔਰ ਬੜੀ ਇੱਕ ਲਾਭਦਾਇਕ ਸਾਬਤ ਹੋਈ, ਉਸ ਨੂੰ ਗੁਰਬਾਣੀ ਨੇ ਵੀ ਕਿਤੇ ਕੰਡਮ ਨਹੀਂ ਕੀਤਾ ਤਾ। ਕਿਉਂਕਿ ਸਾਇੰਸਦਾਨ ਜੋ ਖੋਜ ਕਰਦੇ ਨੇ, ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਿੱਤੀ ਬੁੱਧੀ ਅਨੁਸਾਰ ਹੀ ਨੇ। ਉਹਨਾਂ ਕੋਲੋਂ ਜੋ ਪਰਮਾਤਮਾ ਖੋਜ ਕਰਾਉਣਾ ਚਾਹੁੰਦਾ ਹੈ, ਜੋ ਉਹਨਾਂ ਕੋਲੋਂ ਕੋਈ ਚੀਜ਼ ਨਵੀਂ ਸੰਸਾਰ ਵਿੱਚ ਈਜਾਦ ਕਰਾਉਣਾ ਚਾਹੁੰਦਾ ਹੈ, ਉਹ ਪਰਮਾਤਮਾ ਦੀ ਮਿਹਰ ਹੁੰਦੀ ਹੈ, ਉਸ ਨੇ ਹੀ ਉਹਨਾਂ ਨੂੰ ਸੂਝ-ਬੂਝ ਦਿੱਤੀ ਹੁੰਦੀ ਹੈ। ਉਹ ਚੀਜ਼ ਸੰਸਾਰ ਦੇ ਪ੍ਰਭੂ ਆਪ ਹੀ ਪ੍ਰਗਟ ਕਰਨਾ ਚਾਹੁੰਦਾ ਹੈ, ਪਰ ਕੋਈ ਨਾ ਕੋਈ ਇਨਸਾਨ ਉਸ ਦਾ ਸਾਧਨ ਬਣਦਾ ਹੈ। ਪਰ ਅਸੀਂ ਭੁਲੇਖਾ ਖਾਂਦੇ ਹਾਂ ਕਿ ਸ਼ਾਇਦ ਸਾਇੰਸਦਾਨ ਕੋਈ ਰੱਬ ਨਾਲੋਂ ਕੋਈ ਵੱਖਰੀ ਦੁਨੀਆ ਵਿੱਚ ਜਿਉਂਦੇ ਨੇ। ਉਹ ਵੀ ਰੱਬ ਦੀ ਦੁਨੀਆ ਵਿੱਚ ਨੇ, ਰੱਬ ਦੇ ਹੁਕਮ ਵਿੱਚ ਨੇ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਇਸ ਲਈ ਗੁਰਸਿੱਖ ਇਹ ਭੁਲੇਖਾ ਨਾ ਖਾਣ ਕਿ ਗੁਰਬਾਣੀ ਦੇ ਵਿਚਾਰ ਜਿਹੜੇ ਨੇ, ਸਿਧਾਂਤ ਨੇ, ਸ਼ਾਇਦ ਕੋਈ ਪੁਰਾਣੇ ਹੋ ਚੁੱਕੇ ਨੇ, ਅੱਜ ਯੁੱਗ ਵਿੱਚ ਇਹ ਇਹ ਲਾਭਦਾਇਕ ਨਹੀਂ ਹਨ ਜਾਂ ਅੱਜ ਦੇ ਯੁੱਗ ਵਿੱਚ ਇਹ ਆਊਟਡੇਟਡ ਹੋ ਗਏ ਨੇ। ਐਸੀ ਗੱਲ ਨਹੀਂ ਹੈ। ਐਸਾ ਭੁਲੇਖਾ ਕੱਢਣ ਵਾਸਤੇ ਇਹ ਵਿਸ਼ਾ ਜਿਹੜਾ ਅਸੀਂ ਸੋਚ ਵਿਚਾਰ ਵਾਸਤੇ ਵਿਚਾਰ ਅਧੀਨ ਰੱਖਿਆ ਹੈ। ਸਾਧ ਸੰਗਤ ਜੀ, ਗੁਰਬਾਣੀ ਵਿੱਚ ਕੋਈ ਵੀ ਐਸੀ ਵਿਚਾਰ ਨਹੀਂ ਜਿਹੜੀ ਅਨਸਾਇੰਟੀਫਿਕ ਹੋਵੇ, ਅਨਨੇਚਰਲ ਹੋਵੇ, ਜਿਹੜੀ ਕੁਦਰਤ ਦੇ ਕਿਸੇ ਨਿਯਮ ਦੇ ਬਿਲਕੁਲ ਉਲਟ ਹੋਵੇ, ਜਿਹੜਾ ਕੁਝ ਹੋ ਨਾ ਸਕਦਾ ਹੋਵੇ। ਕੋਈ ਐਸੀ ਇੰਪੋਸੀਬਲ ਗੱਲ ਜਿਹੜੀ ਹੈ ਉਹ ਗੁਰਬਾਣੀ ਵਿੱਚ ਮੌਜੂਦ ਮੈਨੂੰ ਨਹੀਂ ਨਜ਼ਰ ਆਈ। ਹਰ ਚੀਜ਼ ਜਿਹੜੀ ਇੱਕ ਬਿਲਕੁਲ ਕੁਦਰਤ ਦੇ ਅਨੁਕੂਲ, ਬਿਲਕੁਲ ਸਾਇੰਟੀਫਿਕ, ਚਾਹੇ ਉਸ ਨੂੰ ਮੈਡੀਕਲ ਤੌਰ ਤੇ ਲੈ ਲਓ, ਐਗਰੀਕਲਚਰ ਤੌਰ ਤੇ ਲੈ ਲਓ, ਕਿਸੇ ਵੀ ਤੌਰ ਤੇ ਲੈ ਲਵੋ, ਉਹ ਬਿਲਕੁਲ ਵਿਗਿਆਨਿਕ ਗੱਲ ਹੈ। ਕੋਈ ਇੱਕ ਵੀ ਗੱਲ ਅਵਿਗਿਆਨੀ ਨਹੀਂ ਹੈ ਔਰ ਨਾ ਹੀ ਅਣਹੋਣੀ ਹੈ। ਇਸ ਦੇ ਉਲਟ ਹੋਰ ਕਈਆਂ ਅਣਮਤਾਂ ਵਿੱਚ ਬੜੀਆਂ ਗੱਲਾਂ ਅਣਹੋਣੀਆਂ ਨੇ, ਜਿਹੜੀਆਂ ਅੱਜ ਤੱਕ ਸੰਸਾਰ ਤੇ ਕਿਸੇ ਨੇ ਹੁੰਦੀਆਂ ਦੇਖੀਆਂ ਨਹੀਂ, ਸਿਰਫ ਲਿਖਤਾਂ ਵਿੱਚ ਨੇ। ਮਿਸਾਲ ਦੇ ਤੌਰ ਤੇ ਅਸੀਂ ਇੱਕ ਇੱਥੋਂ ਆਰੰਭ ਕਰਦੇ ਹਾਂ ਕਿ ਸਾਇੰਸ, ਮੈਡੀਕਲ ਸਾਇੰਸ ਇਹ ਸਾਬਤ ਕਰਦੀ ਹੈ ਕਿ ਨਰ ਅਤੇ ਮਾਦਾ ਦੇ ਸੰਯੋਗ ਤੋਂ ਬਿਨਾਂ ਔਲਾਦ ਨਹੀਂ ਬਣਦੀ, ਪਤਨੀ ਪਤਨੀ ਦੇ ਸੰਯੋਗ ਤੋਂ ਬਿਨਾਂ ਬੱਚਾ ਨਹੀਂ ਬਣਦਾ, ਔਲਾਦ ਨਹੀਂ ਬਣਦੀ। ਅੱਜ ਜਿਹੜੇ ਟੈਸਟ ਟਿਊਬਾਂ ਰਾਹੀਂ ਜਾਂ ਕੋਈ ਹੋਰ ਤਰੀਕੇ ਨਾਲ ਵੀ ਬੱਚੇ ਉਤਪਤੀ ਕਰ ਰਹੇ ਨੇ ਮਾਤਾ ਦੇ ਗਰਭ ਤੋਂ ਬਿਨਾਂ, ਉਹ ਵੀ ਮਰਦ ਔਰਤ ਦੇ ਅੰਸ਼ ਲੈ ਕੇ ਹੀ ਕਰਨੇ ਪੈਂਦੇ ਨੇ। ਇਸ ਤਰ੍ਹਾਂ ਉਹ ਵੀ ਨਹੀਂ ਹੁੰਦੇ। ਉਹ ਤਾਂ ਕੇਵਲ ਇੱਕ ਮਾਂ ਦੀ ਜਿਹੜੀ ਬੱਚਾਦਾਨੀ ਹੈ ਜਾਂ ਵੋਂਬ ਹੈ, ਉਸ ਦਾ ਇੱਕ ਸਬਸਟੀਚਿਊਟ ਸਾਇੰਸਦਾਨਾਂ ਨੇ ਖੋਜਿਆ ਹੁੰਦਾ ਹੈ, ਲੇਕਿਨ ਜਿਹੜੇ ਕੁਦਰਤੀ ਤੱਤਵ ਨੇ ਮਰਦ ਔਰਤ ਦੇ, ਉਹ ਫਿਰ ਵੀ ਲੈਣੇ ਹੀ ਪੈਂਦੇ ਨੇ। ਤੇ ਮਾਤ ਪਿਤਾ ਤੋਂ ਬਿਨਾਂ ਕੋਈ ਬੱਚਾ ਨਹੀਂ ਹੋ ਸਕਦਾ। ਇਹ ਸਾਇੰਟੀਫਿਕ ਗੱਲ ਹੈ, ਮੈਡੀਕਲੀ ਸਾਇੰਸ ਦੀ ਗੱਲ ਹੈ। ਪਰ ਗੁਰਬਾਣੀ ਕਹਿੰਦੀ ਹੈ, ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਜਿਵੇਂ ਮਾਤਾ ਪਿਤਾ ਤੋਂ ਬਿਨਾਂ ਕੋਈ ਬਾਲ ਨਹੀਂ ਹੋ ਸਕਦਾ, ਇਹ ਗੁਰਬਾਣੀ ਵੀ ਕਹਿ ਰਹੀ ਹੈ। ਬਿੰਬ ਬਿਨਾਂ ਕੈਸੇ ਕੱਪੜੇ ਧੋਈ, ਜਿਵੇਂ ਪਾਣੀ ਤੋਂ ਬਿਨਾਂ ਕੱਪੜੇ ਨਹੀਂ ਧੋਤੇ ਜਾਂਦੇ। ਘੋਰ ਬਿਨਾਂ ਕੈਸੇ ਅਸਵਾਰ, ਘੋੜੇ ਤੋਂ ਬਿਨਾਂ ਸਵਾਰੀ ਨਹੀਂ। ਇੱਥੇ ਘੋੜੇ ਤੋਂ ਮਤਲਬ ਖਾਲੀ ਇਹ ਨਾ ਸਮਝ ਲਈਏ ਵੀ ਘੋੜੇ ਤੋਂ ਸਵਾਰੀ ਕਾਰਾਂ ਨਾਲ ਵੀ ਹੋ ਸਕਦੀ ਹੈ। ਉਹ ਇਹ ਚੀਜ਼ਾਂ ਚੱਲਣ ਵਾਲੇ ਉਪਕਰਨ ਨੇ, ਚੱਲਣ ਵਾਲੀਆਂ ਚੀਜ਼ਾਂ ਨੇ। ਉਹ ਜਾਨਵਰ ਜਿੰਦਾ ਜਾਨਵਰ ਸੀ ਜਿਹੜਾ ਸਵਾਰੀ ਦਾ ਕੰਮ ਕਰਦਾ ਸੀ। ਅੱਜ ਅਸੀਂ ਬੇਜਾਨ ਚੀਜ਼ਾਂ ਨੂੰ ਵੀ ਉਹ ਇੰਜਣ ਪਾ ਕੇ ਵਿੱਚ ਕਿਸੇ ਕਿਸਮ ਦੀ ਐਨਰਜੀ ਪੈਦਾ ਕਰਕੇ ਅਸੀਂ ਉਹਨਾਂ ਚੀਜ਼ਾਂ ਕੋਲੋਂ ਸਵਾਰੀਆਂ ਦਾ ਕੰਮ ਲੈ ਰਹੇ ਹਾਂ। ਮਤਲਬ ਉਹ ਹੀ ਹੈ ਕਿ ਕਿਸੇ ਉਪਕਰਨ ਤੋਂ ਬਿਨਾਂ ਅਸੀਂ ਕੋਈ ਸਵਾਰੀ ਨਹੀਂ ਕਰ ਸਕਦੇ। ਤੋ ਇਹ ਭਗਤ ਕਬੀਰ ਜੀ ਦੀ ਸ਼ਬਦ ਹੈ। ਗੁਰੂ ਪਹਿਲੇ ਪਾਤਸ਼ਾਹ ਕਹਿੰਦੇ ਨੇ, ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰਿਆ। ਕਿ ਮਾਤਾ ਦਾ ਰਕਤ ਪਿਤਾ ਦੇ ਬਿੰਦ ਦੇ ਨਾਲ ਇਹ ਪਿੰਡ ਕੀਤਾ, ਸਰੀਰ ਕੀਤਾ ਗਿਆ। ਮਾਤ ਪਿਤਾ ਸੰਜੋਗ ਉਪਾਏ, ਮਾਤਾ ਪਿਤਾ ਦੇ ਸੰਯੋਗ ਤੋਂ ਇਹ ਚੀਜ਼ ਅੱਗੇ ਸ੍ਰਿਸ਼ਟੀ ਉਪਾਈ। ਅੰਤਰ ਗਰਭ ਉਰਧ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਇਹ ਪ੍ਰਮਾਤਮਾ ਦੀ ਦਾਤ ਹੈ ਕਿ ਉਹ ਇਹ ਚੀਜ਼ ਕਰਦਾ ਹੈ, ਉਸਨੇ ਇਹ ਸਿਸਟਮ ਬਣਾ ਕੇ ਰੱਖਿਆ। ਇਹਦੇ 'ਚ ਮੈਂ ਬਰੀਕੀ ਜ਼ਿਆਦਾ ਨਹੀਂ ਜਾਣਾ ਚਾਹੁੰਦਾ ਕਿਉਂਕਿ ਵਿਸ਼ਾ ਬਹੁਤ ਲੰਬਾ ਹੋ ਜਾਵੇਗਾ, ਲੇਕਿਨ ਇਹ ਸਾਰੇ ਅਸੀਂ ਜਾਣਦੇ ਹਾਂ, ਸਭ ਪੜ੍ਹੇ ਲਿਖੇ ਹਾਂ, ਤਾਂ ਅਸੀਂ ਇਹ ਜਾਣਦੇ ਹਾਂ ਕਿ ਕਿਸ ਤਰ੍ਹਾਂ ਮਾਤਾ ਪਿਤਾ ਦੇ ਸੰਯੋਗ ਨਾਲ ਉਹ ਪ੍ਰਮਾਤਮਾ ਨੇ ਕਿਹੜੀ ਕੁਦਰਤੀ ਖੇਡ ਬਣਾ ਕੇ ਰੱਖੀ ਹੈ ਸਰੀਰ ਦੇ ਵਿੱਚ ਕਿ ਇੱਕ ਉਸ ਕੁੰਭੀ ਨਰਕ ਕਹਿ ਲਈਏ ਅਸੀਂ ਵੀ ਇਤਨਾ ਔਖੀ ਥਾਂ ਤੇ ਇੱਕ ਬੱਚਾ ਪਲਦਾ, ਉਹ ਮੂੰਹ ਨਾਲ ਖਾ ਨਹੀਂ ਸਕਦਾ, ਨੱਕ ਨਾਲ ਸਾਹ ਨਹੀਂ ਲੈ ਸਕਦਾ, ਪਰ ਮਾਤਾ ਦੇ ਨਾਲ ਹੀ ਉਹਦਾ ਅੰਗਾਂ ਦੇ ਰਾਹੀਂ ਸੰਯੋਗ ਬਣਿਆ। ਮਾਤਾ ਜੋ ਖਾਂਦੀ ਹੈ, ਬੱਚੇ ਦੀ ਖੁਰਾਕ ਬਣਦੀ ਜਾਂਦੀ ਹੈ। ਉਹ ਕਿਸ ਤਰ੍ਹਾਂ ਤਿਆਰ ਹੁੰਦਾ ਹੈ, ਕਿਸ ਤਰ੍ਹਾਂ ਪਲਦਾ ਹੈ, ਇਹ ਖੇਡ ਉਸ ਵਾਹਿਗੁਰੂ ਦੀ, ਵਾਹਿਗੁਰੂ ਜਾਣੇ, ਬੜੀ ਬਿਸਮਾਦ ਚੀਜ਼ ਹੈ। ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਇਹ ਜਿਹੜੀ ਅਪਾਰ ਮੂਰਤ ਸੂਰਤ ਪ੍ਰਮਾਤਮਾ ਨੇ ਪੈਦਾ ਕੀਤੀ ਹੈ ਜੀਵਾਂ ਦੀ, ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਇਹ ਵੀ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ। ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੈ। ਹਰ ਥਾਂ ਤੇ ਤੂੰ ਮੌਜੂਦ ਹੈ। ਇਹ ਜੋਤ ਜਿਹੜੀ ਤੇਰੀ ਜੋਤ ਹੈ, ਅੰਦਰ ਸ਼ਕਤੀ ਹੈ ਅਤੇ ਦਾਤ ਭਾਵ ਜੋ ਅੱਗੇ ਸ੍ਰਿਸ਼ਟੀ ਦਿਸਦੀ ਕੁਦਰਤ ਹੈ, ਇਹ ਸਭ ਤੇਰੀ ਖੇਡ ਹੈ। ਮੈਟਰ ਔਰ ਵੇਵ, ਜੋਤ ਔਰ ਇਹ ਦਿਸਦਾ ਸੰਸਾਰ ਕੁਦਰਤ, ਇਹ ਸਭ ਉਸ ਇੱਕੋ ਦੀ ਖੇਡ ਹੈ। ਇਹ ਸਭ ਤੂੰ ਹੀ ਕਰਤਾ ਹੈ।
ਤੁਝ ਹੀ ਕੀਆ ਜੰਮਣ ਮਰਨਾ, ਇਹ ਜੰਮਣਾ ਮਰਨਾ ਵੀ ਤੂੰ ਕੀਤਾ ਹੈ। ਐਸਾ ਨਹੀਂ ਹੈ ਕਿ ਸਰੀਰ 'ਚ ਇੱਕ ਐਨਰਜੀ ਹੁੰਦੀ ਤੇ ਉਹਦੇ ਨਾਲ ਸਰੀਰ ਚੱਲਦਾ ਹੈ, ਐਨਰਜੀ ਵੇਸਟ ਬੰਦਾ ਮਰ ਜਾਂਦਾ ਹੈ। ਇੱਥੇ ਬੜੇ ਐਸੇ ਨੇ ਜਿਹੜੀ ਐਸੀਆਂ ਮੌਤਾਂ ਹੁੰਦੀਆਂ ਨੇ, ਕੋਈ ਐਨਰਜੀ ਵੇਸਟ ਨਹੀਂ ਹੁੰਦੀ, ਉਸ ਬੰਦੇ ਨੂੰ ਕੋਈ ਬਿਮਾਰੀ ਵੀ ਨਹੀਂ ਹੁੰਦੀ, ਕੋਈ ਹਾਦਸਾ ਵੀ ਨਹੀਂ ਹੁੰਦਾ, ਚੁੱਪ ਕਰਕੇ ਬੈਠਾ ਬੈਠਾ ਇੱਕ ਮਿੰਟ 'ਚ ਮੁੰਡੀ ਲਟਕ ਜਾਂਦੀ ਹੈ ਤੇ ਬੰਦਾ ਖਤਮ ਹੋ ਜਾਂਦਾ ਹੈ। ਕਈ ਦਫਾ ਮੈਂ ਪੁਲਿਸ ਮਹਿਕਮੇ ਦੀ ਨੌਕਰੀ ਕੀਤੀ ਹੈ, ਕਈ ਡੈਥ ਕੇਸਿਸ ਵਿੱਚ ਅਸੀਂ ਪੋਸਟਮਾਰਟਮ ਰਿਪੋਰਟ ਲਿਆਂਦੇ ਸਾਂ, ਉੱਥੇ ਕਈ ਵਾਰ ਡਾਕਟਰਾਂ ਨੇ ਇਹ ਓਪੀਨੀਅਨ ਦਿੱਤਾ ਕਿ cause of death could not be detected, ਬਈ ਮੌਤ ਦੀ ਜਿਹੜਾ ਕਾਰਨ ਹੈ ਉਹ ਬੇ- ਉਹ ਉਹ ਡਿਟੈਕਟ ਹੀ ਨਹੀਂ ਹੋਇਆ, ਉਹ ਡਾਕਟਰ ਨਹੀਂ ਅਨੁਭਵ ਕਰ ਸਕੇ ਆਪਣੇ ਅਹ, ਜਿਹੜੇ ਤਿੱਬੀ ਇਲਾਜ ਨਾਲ ਜਾਂ ਮੈਡੀਕਲੀ ਸਾਇੰਸ ਦੀ ਜੋ ਉਹਨਾਂ ਨੇ ਤਾਲੀਮ ਹਾਸਲ ਕੀਤੀ ਹੈ। ਐਸੇ ਰਿਜ਼ਲਟ ਵੀ ਆਏ ਸਾਡੇ ਸਾਹਮਣੇ। ਸਾਨੂੰ ਫਿਰ ਮੁੜ ਕੇ ਜਾਂ ਕਈ ਦਫਾ ਕਹਿੰਦੇ ਨੇ ਬਈ ਇਹਦਾ ਦਿਲ ਫੇਲ ਹੋ ਗਿਆ ਤਾਂ ਇਹਦੀ ਡੈਥ ਹੋ ਗਈ, ਤਾਂ ਕਈ ਵਾਰ ਸਾਨੂੰ ਇਹ ਵੀ ਮੁੜ ਕੇ ਕਲੀਅਰੈਂਸ ਲੈਣਾ ਪਿਆ ਵੀ ਦਿਲ ਕਿਉਂ ਫੇਲ ਹੋਇਆ, ਦਿਲ ਫੇਲ ਹੋਣ ਦਾ ਕਾਰਨ ਕੀ ਸੀ, ਕਿਆ ਕੋਈ ਜਿਸਮਾਨੀ ਤਕਲੀਫ ਸੱਟ ਵੱਜੀ ਜਿਹਦੇ ਨਾਲ ਦਿਲ ਬਰਦਾਸ਼ਤ ਨਹੀਂ ਕਰ ਸਕਿਆ, ਜਾਂ ਕੋਈ ਸਦਮਾ ਹੋਇਆ ਜਿਹਦੇ ਨਾਲ ਦਿਲ ਬਰਦਾਸ਼ਤ ਨਹੀਂ ਕਰ ਸਕਦਾ, ਦਿਲ ਦੀ ਹਰਕਤ ਫੇਲ ਹੋ ਗਈ, ਫਿਰ ਉਹਦਾ ਕਲੀਅਰੈਂਸ ਸਾਨੂੰ ਲੈਣਾ ਪਿਆ। ਤੋ ਇਹ ਸਾਰੀਆਂ ਕੁਦਰਤੀ ਖੇਡਾਂ ਨੇ, ਅਸੀਂ ਮੰਨੀਏ ਨਾ ਮੰਨੀਏ। ਤੁਝ ਹੀ ਕੀਆ ਜੰਮਣ ਮਰਨਾ, ਗੁਰ ਤੇ ਸਮਝ ਪੜੀ ਕਿਆ ਡਰਨਾ। ਜਦੋਂ ਗੁਰੂ ਤੋਂ ਸਮਝ ਪਈ ਤੇ ਫਿਰ ਇਹ ਡਰ ਹੀ ਮੁੱਕ ਗਿਆ ਕਿ ਜਦ ਜੰਮਣਾ ਮਰਨਾ ਹੀ ਉਹਦੇ ਹੱਥ 'ਚ ਹੈ। ਪੁਰਾਤਨ ਗੁਰਸਿੱਖ ਇਸ ਵਾਸਤੇ ਡਰਦੇ ਨਹੀਂ ਸਨ, ਭੈ ਤੋਂ ਰਹਿਤ ਸਨ, ਮੌਤ ਦੇ ਮਜ਼ਾਕ ਉਡਾਉਂਦੇ ਸਨ। ਉਹਨਾਂ ਨੇ ਕੁਦਰਤੀ ਖੇਡ ਸਮਝ ਲਈ ਸੀ ਕਿ ਘਣ ਘਾਲੇ ਸਭ ਦਿਵਸ ਸਾਸ ਨਹਿ ਵੱਢਣ ਕਟਣ ਤਿਲ ਸਾਰ। ਪ੍ਰਮਾਤਮਾ ਨੇ ਦਿਨ ਸਵਾਸ ਸਭ ਗਿਣ ਕੇ ਭੇਜੇ ਨੇ, ਇੱਕ ਤਿਲ ਪਲ। ਅਸੀਂ ਕਹਿੰਦੇ ਨੇ ਜੀ ਇਹ ਕੰਮ ਕਰੋ ਤਾਂ ਉਮਰ ਵੱਧ ਜਾਂਦੀ ਹੈ, ਇਹ ਬੰਦਾ ਇਹ ਕੰਮ ਨਾ ਕਰਦਾ, ਇਹ ਗਲਤ ਚੀਜ਼ਾਂ ਨਾ ਖਾਂਦਾ, ਜੇ ਮਰਦਾ ਨਹੀਂ ਸੀ। ਮਰਦਾ ਕਿਸ ਤਰ੍ਹਾਂ ਨਹੀਂ ਸੀ ਬਾਈ? ਉਸਨੇ ਜਲਦੀ ਮਰਨਾ ਸੀ, ਉਹਦੇ ਮਰਨ ਦਾ ਭਾਣਾ ਵੀ ਉਹੀ ਬਣਨਾ ਸੀ। ਕੋਈ ਐਬਾ ਕਮਾਵੇ ਫਸਿਆ ਜਾਂ ਕਿਸੇ ਤਰੀਕੇ ਨਾਲ ਗਲਤ ਕੰਮ ਕੀਤੇ, ਉਹ ਕੁਦਰਤ ਦਾ ਉਹ ਵੀ ਉਹ ਵੀ ਤਾਂ ਕੁਦਰਤੀ ਖੇਡ ਹੈ ਨਾ ਜਿਹੜਾ ਉਸਨੂੰ ਰੋਗ ਲੱਗਾ। ਤੇ ਕਿਸੇ ਦੀ ਉਮਰ ਲੰਮੀ ਨਹੀਂ ਹੋ ਸਕਦੀ, ਕਿਉਂਕਿ ਸਾਨੂੰ ਪਤਾ ਹੀ ਨਹੀਂ ਕੋਈ ਉਮਰ ਕਿੰਨੀ ਲਿਖਾ ਕੇ ਲਿਆਇਆ ਹੈ। ਤੇ ਸਾਨੂੰ ਕੀ ਪਤਾ ਲੰਮੀ ਹੋਈ ਕਿ ਉਤਨੀ ਹੋਈ ਹੈ। ਤੇ ਲਿਹਾਜ਼ਾ ਇਹ ਇਨਸਾਨੀ ਆਈਡੀਏ ਨੇ ਐਵੇਂ ਹੀ। ਤੇ ਗੁਰ ਤੇ ਸਮਝ ਪੜੀ ਕਿਆ ਡਰਨਾ, ਗੁਰੂ ਤੋਂ ਸਮਝ ਪਈ ਤੇ ਫਿਰ ਡਰ ਹੀ ਖਤਮ ਹੋ ਗਿਆ ਕਿ ਜਦ ਜੰਮਣਾ ਮਰਨਾ ਸਵਾਸ ਮਿੱਥ ਕੇ ਗਿਣ ਕੇ ਪ੍ਰਭੂ ਨੇ ਭੇਜੇ ਨੇ ਤੇ ਮੈਂ ਕਿਉਂ ਡਰਾਂ, ਜਦੋਂ ਹੋਏਗੀ ਦੇਖੀ ਜਾਏਗੀ। ਤੂੰ ਦਿਆਲ ਦਇਆ ਕਰ ਦੇਖੇ, ਦੁੱਖ ਦਰਦ ਸਰੀਰੋਂ ਜਾਈ ਹੈ। ਇਹ ਪਰਮਾਤਮਾ ਜੇ ਤੂੰ ਦਇਆ ਕਰਕੇ ਸਾਡੀ ਸੰਭਾਲ ਕਰੇ, ਦੇਖੇ, ਤੂੰ ਸਾਡਾ ਸਹੀ ਇਲਾਜ ਕਰੇ, ਤਾਂ ਦੁੱਖ ਦਰਦ ਸਰੀਰੋਂ ਜਾਈ ਹੈ। ਐਡੀ ਮੈਡੀਕਲ ਸਾਇੰਸ ਐਡਵਾਂਸ, ਅਜੇ ਤੱਕ ਤੇ ਇਹਨਾਂ ਕੋਲੋਂ ਚੰਗੀ ਤਰ੍ਹਾਂ ਨਜ਼ਲਾ ਨਹੀਂ ਦੂਰ ਹੁੰਦਾ, ਅਜੇ ਤੱਕ ਤੇ ਚੰਗੀ ਤਰ੍ਹਾਂ ਬੰਦੇ ਦੇ ਅੰਦਰੋਂ ਨਜ਼ਲਾ ਜ਼ੁਕਾਮ ਨਹੀਂ ਕੱਢ ਸਕਦੇ, ਜਿਹੜੇ ਇੰਨੇ ਨੇ ਮਾਣ ਕਰਦੇ ਨੇ ਸਾਇੰਸ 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 ਨਾਲ ਲਾਈ ਹੋਈ ਅਸੀਂ। ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਤਾਂ ਸਾਇੰਸ ਵੀ ਅਜੇ ਤੱਕ ਕੋਈ ਖੋਜ ਨਹੀਂ ਕਰ ਸਕੀ। ਤੇ ਕਈ ਦਫਾ ਬਗੈਰ ਬਿਮਾਰੀਆਂ ਵੀ ਬੰਦਾ ਜਾਂਦਾ ਹੈ, ਹੈ ਤੇ ਸਭ ਕੁਦਰਤੀ ਖੇਡ ਹੈ।
ਫਿਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਮੁ ਹਉ ਆਏ, ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕਮ ਉਪਾਏ। ਪਰਮਾਤਮਾ ਨੇ ਸਾਨੂੰ ਕਿਹੜੇ ਕੰਮ ਲਈ ਪੈਦਾ ਕੀਤਾ ਹੈ? ਅਗਨ ਬਿੰਬ ਜਲ ਭੀਤਰ, ਅੰਦਰ ਮਾਂ ਦੀ ਉਦਰ ਦੀ ਅੱਗ ਵਿੱਚ, ਜਿੱਥੇ ਪਾਣੀ ਵੀ ਸੀ, ਰਕਤ ਵੀ ਸੀ, ਸਭ ਕੁਝ ਸੀ, ਉੱਥੇ ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਉ ਹੈ, ਕੌਣ ਮਾਂ ਤੇ ਕੌਣ ਪਿਓ? ਉਹ ਆਪ ਹੀ ਸਾਰਾ ਸਰੀਰਾਂ ਵਿੱਚ ਹੈ। ਅਸੀਂ ਇਹ ਸ਼ਬਦ ਵੀ ਪੜ੍ਹਦੇ ਹਾਂ, ਆਪੇ ਰਸੀਆ ਆਪ ਰਸ ਆਪੇ ਰਾਵਣਹਾਰ, ਆਪੇ ਹੋਵੈ ਚੁਰੜਾ ਆਪੇ ਸੇਜ ਪਧਾਰ। ਉਹ ਸੇਜ ਵੀ ਆਪੇ ਹੈ, ਉਹ ਬਿਸਤਰ ਵੀ ਆਪੇ ਹੈ, ਉਹਦੇ ਉੱਤੇ ਇਸਤਰੀ ਵੀ ਆਪੇ ਹੈ, ਉਹਦੇ ਨਾਲ ਪਤੀ ਵੀ ਸੰਜੋਗ ਕਰਨ ਵਾਲਾ ਆਪੇ ਹੈ, ਰਸ ਵੀ ਆਪੇ ਹੈ, ਰਸੀਆ ਵੀ, ਹਰ ਚੀਜ਼ ਵਿੱਚ ਹੈ ਹੀ ਉਹ ਆਪ ਹੀ ਆਪ, ਉਸ ਤੋਂ ਬਿਨਾਂ ਦੂਜਾ ਕੁਝ ਹੈ ਹੀ ਨਹੀਂ। ਫਿਰ ਅਸੀਂ ਕਿਸੇ ਦੂਜੇ ਨੂੰ ਕਿਸੇ ਚੀਜ਼ ਦਾ ਕਰਤਾ ਜਾਂ ਕਾਰਨ ਕਿਵੇਂ ਮੰਨ ਸਕਦੇ ਹਾਂ? ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਇਹ ਗੁਰਬਾਣੀ ਦੇ ਨਿਰਣੇ ਨੇ। ਤੋ ਭੰਡੂ ਹੀ ਭੰਡ ਉਪਜੈ ਭੰਡੈ ਬਾਝ ਨਾ ਕੋਈ, ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਇੱਕ ਪਰਮਾਤਮਾ ਹੀ ਹੈ ਜਿਹੜਾ ਮਾਤਾ ਪਿਤਾ ਦੀ ਰਕਤ ਬਿੰਦ ਤੋਂ ਬਿਨਾਂ ਹੋਇਆ ਹੈ, ਸੈਭੰ ਹੈ, ਸੈਭੰ ਸੰਸਕ੍ਰਿਤ ਦਾ ਲਫ਼ਜ਼ ਸੈਭੰ, ਉੱਥੋਂ ਪੰਜਾਬੀ ਰੂਪ ਸੈਭੰ, ਜੋ ਆਪਣੇ ਆਪ ਤੋਂ ਹੋਇਆ ਹੈ, ਜਿਹੜਾ ਰਕਤ ਬਿੰਦ ਮੜੀ ਦਾ ਨਹੀਂ ਹੈ, ਉਹ ਉਹ ਪਰਮਾਤਮਾ ਆਪ। ਬਾਕੀ ਸਭ ਔਰਤ ਤੋਂ ਹੀ ਜਨਮ ਲੈ ਕੇ ਆਉਂਦੇ ਨੇ, ਔਰਤ ਵੀ ਔਰਤ ਤੋਂ ਜਨਮ ਲੈਂਦੀ ਹੈ ਔਰ ਮਰਦ ਵੀ ਔਰਤ ਤੋਂ ਜਨਮ ਲੈਂਦੇ ਨੇ। ਭੰਡੂ ਹੀ ਭੰਡ ਉਪਜੈ ਭੰਡੈ ਬਾਝ ਨਾ ਕੋਏ, ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਔਰਤ ਤੋਂ ਬਿਨਾਂ ਕੇਵਲ ਇੱਕ ਪਰਮਾਤਮਾ ਨਿਰੰਕਾਰ ਆਪ ਹੈ, ਉਹ ਜੋ ਸ਼ਕਤੀ ਹੈ, ਜੋ ਨੂਰ ਹੈ, ਉਹ ਹੈ ਜਿਹੜਾ ਔਰਤ ਤੋਂ ਬਿਨਾਂ ਹੈ। ਬਾਕੀ ਦੁਨੀਆ ਦੀ ਕੋਈ ਹਸਤੀ ਔਰਤ ਤੋਂ ਬਿਨਾਂ ਨਹੀਂ। ਹੁਣ ਤੁਸੀਂ ਇਸੇ ਦਾ ਕੰਪੈਰੀਜ਼ਨ ਦੂਜੀਆਂ ਕਈਆਂ ਸ- ਅਹ ਫਿਰਕਿਆਂ ਨਾਲ ਕਰ ਲਵੋ, ਪੰਥਾਂ ਨਾਲ ਕਰ ਲਵੋ। ਸੀਤਾ ਬਾਰੇ ਲਿਖਿਆ ਹੈ ਕਿ ਉਹ ਰਾਜੇ ਜਨਕ ਨੂੰ ਹਲ ਵਾਹੁੰਦਿਆਂ ਜ਼ਮੀਨ ਦੇ ਇੱਕ ਸਿਆੜ ਵਿੱਚੋਂ ਇੱਕ ਕੁੰਭ ਲੱਭਾ ਸੀ, ਘੜਾ ਲੱਭਾ ਸੀ, ਜਿਸ ਵਿੱਚ ਰਿਸ਼ੀ ਮੁਨੀਆਂ ਦੀ ਰਕਤ ਪਈ ਸੀ। ਉਸ ਰਕਤ ਨਾਲ ਉਹ ਸੀਤਾ ਬਣੀ ਸੀ। ਦੱਸੋ ਜੀ, ਸਾਇੰਸ ਇਸ ਨੂੰ ਮੰਨੇਗੀ? ਕੋਈ ਮੈਡੀਕਲ ਸਾਇੰਸ ਇਹ ਪ੍ਰੂਵ ਕਰੇਗੀ? ਦ੍ਰੋਪਦੀ ਹਵਨ ਕੁੰਡ ਦੀ ਅਗਨੀ ਵਿੱਚੋਂ ਆਪਣੇ ਭਰਾ ਦੇ ਸਮੇਤ ਪੈਦਾ ਹੋਈ ਦਰਸਾਈ ਗਈ। ਕਿਆ ਸਾਇੰਸ ਸਾਬਤ ਕਰਦੀ ਹੈ ਕਿ ਅਗਨ ਕੁੰਡ ਚੋਂ ਕੋਈ ਔਰਤ ਜਾਂ ਮਰਦ ਪੈਦਾ ਹੋ ਸਕਦੇ ਨੇ? ਅਜੇ ਤੱਕ ਤੇ ਕਿਸੇ ਸਾਇੰਸਦਾਨ ਨੇ ਸਾਬਤ ਨਹੀਂ ਕੀਤਾ, ਨਾ ਮੈਡੀਕਲ ਸਾਇੰਸ ਨੇ। ਪਾਂਡੂ ਪੰਜੇ ਪਾਂਡੂ ਪਿਤਾ ਤੋਂ ਬਿਨਾਂ ਰਿਸ਼ੀ ਦੇ ਮੰਤਰ ਦੀ ਸ਼ਕਤੀ ਨਾਲ ਜਨਮੇ ਅਤੇ ਕੁੰਤੀ ਦੀ ਪਲੇਠੀ ਦਾ ਪੁੱਤਰ ਕਰਨ ਵੀ ਸੂਰਜ ਦੇ ਵਰ ਨਾਲ ਉਸੇ ਵਸ਼ੀਕਰਨ ਮੰਤਰ ਨਾਲ ਜਨਮਿਆ ਦੱਸਿਆ ਗਿਆ, ਸੂਰਜ ਪੁੱਤਰ ਕਰਨ। ਤੇ ਪਾਂਡਵ ਵੀ ਕਿਸੇ ਰਿਸ਼ੀ ਦੀ ਬਖਸ਼ਿਸ਼ ਨਾਲ ਪੈਦਾ ਹੋਏ ਦੱਸੇ ਗਏ ਨੇ। ਹੁਣ ਸੂਰਜ ਦੇ ਇੱਕ ਅੱਗ ਦਾ ਗੋਲਾ ਹੈ, ਸਾਇੰਸ ਤੇ ਸਾਬਤ ਕਰਦੀ ਹੈ, ਉਹ ਕੋਈ ਦੇਵੀ ਦੇਵਤਾ ਨਹੀਂ ਹੈ, ਕੋਈ ਵਿਅਕਤੀ ਨਹੀਂ ਹੈ। ਤੋ ਇਹ ਕਿਸ ਤਰ੍ਹਾਂ ਹੋ ਗਿਆ? ਇਹ ਤੇ ਅਨਸਾਇੰਟੀਫਿਕ ਗੱਲ ਹੈ। ਗੁਰਬਾਣੀ ਇਹਨਾਂ ਚੀਜ਼ਾਂ ਨੂੰ ਨਹੀਂ ਪ੍ਰਮਾਣ ਕਰਦੀ, ਸਾਇੰਸ ਮੰਨਦੀ ਹੈ। ਔਰ ਗੁਰਬਾਣੀ ਦੀ ਸਾਇੰਸ ਦੀ ਗੱਲ ਬਿਲਕੁਲ ਇੱਕ ਹੈ।
ਕੌਰਵਾਂ ਦੇ ਬਾਰੇ ਵੀ, ਕੌਰਵਾਂ ਦੇ ਜਨਮਾਂ ਦੇ ਬਾਰੇ ਵੀ ਇਸ ਤਰ੍ਹਾਂ ਹੀ ਲਿਖਿਆ ਹੈ। ਇਸ ਕਿਸਮ ਦੀ ਕਹਾਣੀਆਂ ਮਹਾਂਭਾਰਤ ਦੇ ਵਿੱਚ ਲਿਖੀਆਂ ਮਿਲਦੀਆਂ ਨੇ ਕਿ ਕੌਰਵਾਂ ਦੇ ਜਨਮ ਬਾਰੇ ਮਹਾਂਭਾਰਤ ਗ੍ਰੰਥ ਵਿੱਚ ਲਿਖਿਆ ਹੈ ਕਿ ਧ੍ਰਿਤਰਾਸ਼ਟਰ ਦੀ ਰਾਣੀ ਗੰਧਾਰੀ ਨੇ ਯੁਧਿਸ਼ਠਿਰ ਦਾ ਜਨਮ ਆਪਣੇ ਪਹਿਲੇ ਗਰਭ ਵਿਚਲੇ ਬੱਚੇ ਨਾਲੋਂ ਪਹਿਲਾਂ ਹੋਇਆ ਸੁਣ ਕੇ ਆਪਣੇ ਗਰਭ ਤੇ ਗੁੱਸਾ ਕੱਢਦੀ ਤੇ ਸਖਤ ਚੋਟਾਂ ਮਾਰ ਮਾਰੀਆਂ ਤਾਂ ਮਾਸ ਦਾ ਇੱਕ ਗੋਲਾ ਬਾਹਰ ਆ ਗਿਆ, ਜਿਸ ਦਾ ਵਿਆਸ ਰਿਸ਼ੀ ਨੇ ਜਿਸ ਦੇ ਵਿਆਸ ਰਿਸ਼ੀ ਨੇ ਸੌ ਟੁਕੜੇ ਕਰਕੇ ਉਹਨਾਂ ਨੂੰ ਸੌ ਘਿਓ ਦੀਆਂ ਕੁਜੀਆਂ ਵਿੱਚ ਪਾ ਦਿੱਤਾ, ਜਿਸ ਤੋਂ ਸੌ ਕੌਰਵ ਭਰਾ ਪੈਦਾ ਹੋ ਗਏ। ਇੰਡੀਅਨ ਸਾਇੰਸ ਕਾਂਗਰਸ ਦੀ ਇੱਕ ਮੀਟਿੰਗ ਵਿੱਚ, ਇੱਕ ਇੰਡੀਅਨ ਸਾਇੰਸ ਕਾਂਗਰਸ ਵੀ ਬਣੀ ਹੋਈ ਜੇ, ਉਹਦੀ ਇੱਕ ਮੀਟਿੰਗ ਵਿੱਚ ਇੱਕ ਹਿੰਦੂ ਵਾਈਸ ਚਾਂਸਲਰ ਨੇ ਕਿਹਾ ਸੀ ਕਿ ਗੰਧਾਰੀ ਨੇ ਕੇਵਲ ਦੁਰਯੋਧਨ ਸਭ ਤੋਂ ਵੱਡੇ ਕੌਰਵ ਨੂੰ ਆਪਣੀ ਕੁੱਖ ਤੋਂ ਜਨਮਿਆ ਸੀ, ਬਾਕੀ ਕੌਰਵ ਇੱਕ ਰੂਈ ਦੇ ਟੈਸਟ ਟਿਊਬ ਵਿੱਚੋਂ ਪੈਦਾ ਕੀਤੇ ਗਏ ਸਨ। ਲਓ ਜੀ, ਇਹਨਾਂ ਨੇ ਤੇ ਇੱਥੇ ਤੱਕ ਗੱਪ ਮਾਰ ਦਿੱਤੀ ਕਿ ਉਸ ਜ਼ਮਾਨੇ ਵਿੱਚ ਹੀ ਰੂਈ ਦੀ ਟੈਸਟ ਟਿਊਬ ਹੁੰਦੀ ਸੀ ਤੇ ਰੂਈ ਦੀ ਟੈਸਟ ਟਿਊਬ ਵਿੱਚ ਬਾਕੀ ਜਿਹੜੇ ਨੜਿੰਨਵੇਂ ਪੁੱਤਰ ਪੈਦਾ ਕੀਤੇ ਗਏ ਸਨ। ਕੋਈ ਸਾਇੰਸ ਮੰਨੇਗੀ ਇਸ ਚੀਜ਼ ਨੂੰ? ਦਰੋਣਾਚਾਰੀਆ, ਕੌਰਵਾਂ ਪਾਂਡਵਾਂ ਦਾ ਗੁਰੂ। ਦਰੋਣ ਦਾ ਨਾਮ ਇਸ ਕਰਕੇ ਦਰੋਣ ਪਿਆ ਕਿਉਂਕਿ ਉਹ ਮਾਂ ਦੇ ਗਰਭ ਤੋਂ ਨਹੀਂ, ਸਗੋਂ ਲੱਕੜ ਦੇ ਭਾਂਡੇ ਵਿੱਚੋਂ, ਜਿਸ ਨੂੰ ਦਰੋਣ ਕਹਿੰਦੇ ਸਨ, ਪੈਦਾ ਹੋਇਆ ਸੀ। ਹੁਣ ਇਹ ਗੱਲਾਂ ਸਾਇੰਸ ਨਹੀਂ ਮੰਨਦੀ, ਪਰ ਦੁਨੀਆ ਫਿਰ ਵੀ ਮੰਨੀ ਜਾ ਰਹੀ, ਉਹ ਲੋਕ ਮੰਨੀ ਜਾ ਰਹੇ ਨੇ। ਤੇ ਗੁਰਬਾਣੀ ਜਿਹੜੀ ਨਿਰੋਲ ਸੱਚ ਹੈ, ਜਿਸ ਦੀ ਹਰ ਗੱਲ ਵਿਗਿਆਨ ਤੇ ਪੂਰੀ ਉਤਰਦੀ ਹੈ, ਉਸ ਦੇ ਉੱਤੇ ਅਸੀਂ ਕਿੰਤੂ ਪਰੰਤੂ ਕਰੀ ਜਾਂਦੇ ਹਾਂ। ਤਾਂ ਉਹ ਵਿਸ਼ਾ ਜਾਰੀ ਹੈ ਜੀ, ਵਿਸ਼ਾ ਬੜਾ ਇੰਟਰਸਟਿਡ ਹੋਵੇਗਾ। ਇਸ ਵਿਸ਼ੇ ਵਿੱਚ ਜਿਹੜੀਆਂ ਸਾਇੰਸੀ ਗੱਲਾਂ ਆਉਣਗੀਆਂ, ਉਹ ਕਈ ਬੋਰਿੰਗ ਵੀ ਹੋਣਗੀਆਂ, ਲੇਕਿਨ ਧਿਆਨ ਨਾਲ ਉਹਨਾਂ ਨੂੰ ਜਦ ਸੰਗਤ ਸੁਣੇਗੀ ਤੇ ਜਦੋਂ ਉਹਨਾਂ ਦਾ ਅਸੀਂ ਕੰਪੈਰੀਟਿਵ ਗੁਰਬਾਣੀ ਨਾਲ ਕਰਾਂਗੇ, ਤੁਹਾਨੂੰ ਬਹੁਤ ਆਨੰਦ ਆਵੇਗਾ ਕਿ ਉਹੀ ਗੱਲਾਂ ਜਿਹੜੀ ਸਾਇੰਸ ਕਈ ਸਾਲ ਲਗਾ ਕੇ ਸਾਬਤ ਕਰਦੀ ਹੈ, ਗੁਰੂ ਸਾਹਿਬ ਦੇ ਮੁਖੋਂ ਸਹਿਜ ਸੁਭਾਅ ਨਿਕਲ ਗਈਆਂ ਉਹ ਗੱਲਾਂ। ਉਹਨਾਂ ਕੋਲ ਕੋਈ ਉਪਕਰਨ ਨਹੀਂ ਸਨ, ਉਹਨਾਂ ਕੋਲ ਕੋਈ ਲੈਬੋਰੇਟਰੀ ਨਹੀਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।